ਉੱਥੇ ਗੇਟ ਦੇ ਬਾਹਰ ਸੜਕ ਦੇ ਉੱਤੇ ਸੌਂਦੀ ਰਹੀ ਦੋਨੇ ਬੱਚਿਆਂ ਨੂੰ ਲੈ ਕੇ, ਤੇ ਸਾਰਾ ਮਹੱਲਾ ਉੱਥੇ ਖੜਾ ਸੀ, ਦੇਖਦਾ ਸੀ। ਤੇ ਉਹ ਘਰ ਛੱਤ ਜਿਹੜੀ ਆਪਣੀ ਸੀ ਉਹ ਵੀ ਬੇਗਾਨੀ ਹੋ ਗਈ। ਆਉਂਦਿਆਂ ਨੂੰ ਇਹਨਾਂ ਨੇ ਘਰ ਢਾਹ ਕੇ ਸਾਰਾ ਉਹਨੂੰ ਪਲਾਟ ਬਣਾਤਾ ਵੀ ਕਿਤੇ ਆ ਕੇ ਘਰ ਨਾ ਦੱਬ ਲਵੇ, ਕਿਉਂਕਿ ਇਹ ਬਾਰ-ਬਾਰ ਇਹ ਕਹੀ ਜਾਂਦੀ ਸੀ ਨਾ ਵੀ ਇਹ ਘਰ ਮੇਰਾ, ਇਹ ਮੇਰਾ ਵੀਰਾ ਮੇਰਾ, ਇਹ ਮੇਰਾ ਫਲਾਨਾ ਭਰਾ, ਮੇਰੀ ਮਾਂ। ਇੱਕਦਮ ਹੀ ਸਭ ਬੇਗਾਨੇ ਹੋ ਗਏ। ਚੱਲੀ ਜਾਂਦਾ ਤਾਂ ਸਭ ਕੁਝ ਹੀ ਚੱਲੀ ਜਾਂਦਾ, ਜਦੋਂ ਢੇਰੀ ਹੁੰਦਾ ਇੱਕ ਇੱਟ ਡਿੱਗਦੀ ਆ, ਸਾਰੀਆਂ ਇੱਟਾਂ ਡਿੱਗ ਪੈਂਦੀਆਂ।
ਸਕਦੇ ਹਾਂ ਜੀ ਬੱਚਿਆਂ ਦੇ ਹਾਲਾਤ ਦੇਖ ਸਕਦੇ ਹਾਂ।
ਹਾਲਾਤ ਕੀ, ਹਾਲਾਤ ਸਹੀ ਹੈ।
नहीं, सही है हालात आपके, बिल्कुल सही। ਭੈਣੇ, कल को आप आप हमारे साथ चलोगे ना बच्चों को लेकर, ठीक है?
ਕਿੱਥੇ?
अब जा जहाँ आपका सामान पड़ा है वहाँ ਨਾਲੇ आपका मकान नया बना देंगे, ਠੀਕ ਆ?
ਇਹ ਲਖਾਂ।
ਕੱਲ ਨੂੰ ਵੀਰੋ ਆਪਾਂ ਬਾਈ ਗੁਰਪ੍ਰੀਤ ਨਾਲ ਗੱਲ ਹੋ ਗਈ ਆ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਤੇ ਤੇ ਪਰਿਵਾਰ ਨੂੰ ਆਪਾਂ ਉੱਥੇ ਲੈ ਜਾਣਾ ਕੱਲ ਨੂੰ। ਇੱਥੇ ਭੈਣ ਦਾ ਇਲਾਜ ਵੀ ਚੱਲੂਗਾ ਤੇ ਬੱਚਿਆਂ ਦਾ ਜੋ ਅੱਗੇ ਫਿਊਚਰ ਹੋਇਆ ਉਹਦੇ ਬਾਰੇ ਆਪਾਂ ਸਾਰੇ ਰਲ ਮਿਲ ਕੇ ਬੱਚਿਆਂ ਬਾਰੇ ਪਲਾਨ ਕਰਾਂਗੇ ਤੇ ਤੁਸੀਂ ਵੀ ਅਰਦਾਸ ਕਰਿਓ।
ਕਿੱਥੇ ਗਏ ਬੱਚੇ ਮੇਰੇ?
Waheguru ji ਕੀ ਫਤਿਹ ਜੀ। ਅੱਜ ਸਾਡੀ ਫਿਰੋਜ਼ਪੁਰ ਵਾਲੀ ਟੀਮ ਆ ਮੱਲਾਂ ਵਾਲੇ ਤੋਂ, ਸਾਡੇ ਸਾਰੇ ਟੀਮ ਮੈਂਬਰਾਂ ਨੇ ਸਾਡੀ ਛੋਟੀ ਭੈਣ ਸੰਗੀਤਾ ਭੈਣ ਨੂੰ ਤੁਸੀਂ ਜਾਣਦੇ ਹੋ, ਤੇ ਇਹਦਾ ਬੇਟਾ ਕੁਨਾਲ, ਇਹਦੀ ਬੇਟੀ ਤਾਨੀਆ, ਤਿੰਨੋਂ ਸਾਡੇ ਕੋਲੇ ਮੈਂਬਰ ਫਿਰੋਜ਼ਪੁਰ ਤੋਂ ਲੈ ਕੇ ਆਏ ਸੀ ਬੀ ਐਸ ਐਫ ਕਲੋਨੀ ਤੋਂ, ਹਨਾ। ਉਸ ਟਾਈਮ ਕੀ ਹਾਲਾਤ ਸੀ ਭੈਣ ਦੇ ਉਹ ਵੀ ਤੁਸੀਂ ਦੇਖ ਰਹੇ ਹੋ। ਤੇ ਹੁਣ ਇਹ ਭੈਣ ਦੇ ਨਾਲ ਇੱਕ ਤਾਂ ਕੁਦਰਤ ਨੇ ਜੋ ਹੋਇਆ ਕਰਮਾਂ 'ਚ ਸੀਗਾ, ਘਰ ਵਾਲੇ ਦੀ ਡੈਥ ਹੋ ਗਈ ਕਰੋਨਾ ਦੇ ਵਿੱਚ, ਅਚਾਨਕ ਮੌਤ ਹੋ ਗਈ, ਸਾਰਾ ਕੁਝ ਸਾਰੇ ਭੇਤ ਤੋਂ ਨਾਲ ਹੀ ਲੈ ਗਿਆ। ਕਿਹੜੀਆਂ ਪਾਲਿਸੀਆਂ ਸੀ, ਕਿੱਥੇ ਬੈਂਕ 'ਚ ਕੋਈ ਪੈਸੇ ਸੀ, ਕਿਹਨੂੰ ਬੈਂਕ ਪੈਸੇ ਦਿੱਤੇ ਹੋਏ ਸੀ, ਕਿਹ ਤੋਂ ਲੈਣੇ ਸੀ, ਕਈਆਂ ਨੂੰ ਲੋਨ ਦਿੱਤੇ ਹੋਏ ਸੀ। ਜਗ੍ਹਾ ਜਿੱਥੇ ਰਹਿੰਦੇ ਸੀ ਘਰ ਦੇ ਵਿੱਚ, ਉੱਥੇ ਹੀ ਇਹ ਭੈਣ ਵਿਆਹ ਕੇ ਆਈ ਸੀ ਪੰਦਰਾਂ ਸੋਲਾਂ ਸਾਲਾਂ ਤੋਂ, ਉੱਥੇ ਹੀ ਬੱਚੇ ਹੋਏ ਦੋਨੋਂ, ਤੇ ਉਹ ਘਰ ਹੀ ਸੀ ਇਹਦਾ ਆਪਣਾ, ਪਰ ਰਹਿੰਦੇ ਕਿਰਾਏ ਤੇ ਸੀ ਪਹਿਲਾਂ। ਪਰ ਘਰ ਵਾਲਾ ਇਹਦਾ ਕਹਿੰਦਾ ਸੀ ਵੀ ਆਪਾਂ ਉਹ ਲੈ ਲਿਆ ਘਰ। ਹੁਣ ਉਹ ਮਕਾਨ ਮਾਲਕ ਨੂੰ ਉਹਨੇ ਬਿਆਨਾ ਦਿੱਤਾ ਸੀ, ਪੈਸੇ ਦਿੱਤੇ ਸੀ, ਕੀ ਦਿੱਤੇ ਸੀ ਉਹੀ ਜਾਣਦਾ ਸੀ। ਅਚਾਨਕ ਡੈਥ ਹੋਣ ਕਰਕੇ ਕੁਝ ਵੀ ਇਹਨਾਂ ਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਭੈਣ ਸੰਗੀਤਾ ਅਪਸੈਟ ਹੋ ਗਈ ਬਹੁਤ ਜ਼ਿਆਦਾ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਹਨਾ। ਉਹਦੇ ਕਰਕੇ ਬੱਚੇ ਛੋਟੇ ਸੀਗੇ, ਜ਼ਬਰਦਸਤੀ ਧੱਕੇ ਨਾਲ ਇੱਥੋਂ ਇਹਨਾਂ ਨੇ ਪੇਕੇ ਪਿੰਡ ਭੇਜਤਾ ਇਹਨੂੰ ਵਾਪਸ ਉੱਥੇ ਬਿਹਾਰ। ਉੱਥੋਂ ਜਦੋਂ ਵਾਪਸ ਆਈ ਮਹੀਨੇ ਬਾਅਦ ਲੜ ਲੁੜ ਕੇ ਵੀ ਮੇਰਾ ਘਰ ਉੱਥੇ ਅਪਸੈਟ ਹੋਰ ਬਹੁਤ ਜ਼ਿਆਦਾ ਹੋ ਗਈ ਉੱਥੇ ਜਾ ਕੇ, ਆਉਂਦਿਆਂ ਨੂੰ ਇਹਨਾਂ ਨੇ ਘਰ ਢਾਹ ਕੇ ਸਾਰਾ ਉਹਨੂੰ ਪਲਾਟ ਬਣਾਤਾ ਵੀ ਕਿਤੇ ਆ ਕੇ ਘਰ ਨਾ ਦੱਬ ਲਵੇ, ਕਿਉਂਕਿ ਇਹ ਬਾਰ-ਬਾਰ ਇਹ ਕਹੀ ਜਾਂਦੀ ਸੀ ਨਾ ਵੀ ਇਹ ਘਰ ਮੇਰਾ, ਇਹ ਮੇਰਾ। ਉਹਨਾਂ ਨੂੰ ਐ ਸੀ ਮਕਾਨ ਮਾਲਕਾਂ ਨੂੰ ਵੀ ਕਿਤੇ ਘਰ ਨਾ ਦੱਬ ਲਵੇ। ਉਹਨਾਂ ਨੇ ਖਾਲੀ ਪਲਾਟ ਬਣਾਤਾ, ਸਾਰੀਆਂ ਇੱਟਾਂ ਉੱਟਾਂ ਚੱਕਤੀਆਂ, ਜਿੰਨਾ ਇਹਦਾ ਸਮਾਨ ਪਿਆ ਸੀ, ਜਿਵੇਂ ਤੁਸੀਂ ਦੇਖਿਆ ਅੱਜ fridge, T V, cooler, motorcycle, bed, L C ਡੀਆਂ, ਸਭ ਕੁਝ ਚੱਕ ਕੇ ਪੰਚਾਇਤ ਵੀ ਨਾਲ ਰਲ ਗਈ, ਲਿਸਟ ਬਣਾ ਕੇ ਸਾਰਾ ਸਮਾਨ ਕਿਤੇ ਹੋਰ ਛੱਡ ਰੱਖਿਆ ਹੁੰਦਾ ਕਿਸੇ ਦੇ ਘਰੇ।
ਜਦੋਂ ਇਹ ਵਾਪਸ ਆਈ, ਇਹਨੇ ਘਰ ਦੇਖਿਆ ਆਪਦਾ, ਮੈਦਾਨ ਬਣਿਆ, ਇਹ ਹੋਰ ਅਪਸੈਟ ਹੋ ਗਈ। ਇਹ ਡੇਢ ਮਹੀਨਾ ਗਰਮੀਆਂ ਦੇ ਵਿੱਚ ਆ, ਮਈ ਜੂਨ ਦੇ ਦਿਨਾਂ 'ਚ ਉੱਥੇ ਗੇਟ ਦੇ ਬਾਹਰ ਸੜਕ ਦੇ ਉੱਤੇ ਸੌਂਦੀ ਰਹੀ ਦੋਨੇ ਬੱਚਿਆਂ ਨੂੰ ਲੈ ਕੇ, ਤੇ ਸਾਰਾ ਮਹੱਲਾ ਉੱਥੇ ਖੜਾ ਸੀ, ਦੇਖਦਾ ਸੀ, ਕੋਈ ਰੋਟੀ ਦੇ ਦਿੰਦਾ ਸੀ। ਕਿਸੇ ਨੇ ਆਪਣੇ ਘਰੇ ਨਹੀਂ ਵਾੜਿਆ ਪਹਿਲਾਂ ਤੈਨੂੰ। ਫਿਰ ਡੇਢ ਮਹੀਨੇ ਬਾਅਦ ਜਾ ਕੇ ਇੱਕ ਘਰ ਵਾਲਿਆਂ ਨੇ ਇਹਨੂੰ ਕਮਰਾ ਦਿੱਤਾ। ਫਿਰ ਉਹਨਾਂ ਨੇ ਸਾਡੇ ਨਾਲ ਸੰਪਰਕ ਕਰਨਾ ਸ਼ੁਰੂ ਕੀਤਾ, ਸਾਨੂੰ ਵੀਡੀਓ ਪਾਉਣ ਲੱਗ ਗਏ। ਤੇ ਫਿਰ ਇੱਥੇ ਸਾਡੇ ਟੀਮ ਦੇ ਮੈਂਬਰ ਗੁਰਧਿਆਨ ਸਿੰਘ ਰਾਣੇ ਹੁਣੀ, ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਵਾਲੇ ਵੀਰ, ਉਹ ਇਹ ਭੈਣ ਨੂੰ ਤੇ ਇਹਦੇ ਦੋਨੇ ਬੱਚਿਆਂ ਨੂੰ ਇੱਥੇ ਲੈ ਆਏ। ਉਸ ਟਾਈਮ ਇਹ ਇੰਨੀ ਕੁ ਜ਼ਿਆਦਾ ਅਪਸੈਟ ਸੀ, ਇਹਨੂੰ ਆਪਦੀ ਵੀ ਸੋਝੀ ਨਹੀਂ ਸੀਗੀ। ਫਿਰ ਇਹਦਾ ਟ੍ਰੀਟਮੈਂਟ ਚੱਲਿਆ, ਸੱਤ ਅੱਠ ਮਹੀਨਿਆਂ ਬਾਅਦ ਇਹਨੂੰ ਥੋੜ੍ਹੀ ਸੋਝੀ ਆਉਣ ਲੱਗੀ। ਫਿਰ ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ, ਹੁਣ ਠੀਕ ਹੁੰਦੇ ਹੁੰਦੇ ਭੈਣ ਇੱਕੀ ਦੇ ਵਿੱਚ ਡੈਥ ਹੋਈ ਸੀ ਘਰ ਵਾਲੇ ਦੀ, ਬਾਈ ਦੇ ਸ਼ੁਰੂ ਬਾਈ ਦੇ ਇੱਕੀ ਦੇ ਵਿੱਚ ਹੀ ਸਾਡੇ ਕੋਲੇ ਆਏ ਆ, ਲਾਸਟ ਦੇ ਵਿੱਚ, ਜਾਣੀ ਕਿ ਇੰਨਾ ਕੁ ਦਿਨਾਂ ਦੇ ਵਿੱਚ ਹੀ, ਜੂਨ ਜੁਲਾਈ ਦੇ ਵਿੱਚ ਜਾਂ ਅਗਸਤ 'ਚ ਆਏ ਸੀ। ਉਸ ਤੋਂ ਬਾਅਦ ਬਾਈ ਸਾਰਾ ਇਦਾਂ ਹੀ ਨਿਕਲ ਗਿਆ ਇਹਦਾ, ਤੇ ਤੇਈ ਦੇ ਵਿੱਚ ਜਾ ਕੇ ਇਹਨੂੰ ਸਮਝ ਆਈ ਥੋੜ੍ਹੀ ਬਹੁਤੀ। ਫਿਰ ਇਹਦੇ ਘਰੇ ਸੰਪਰਕ ਹੋ ਰਿਹਾ ਸੀ ਸਾਡਾ, ਅਸੀਂ ਇਹਨਾਂ ਨਾਲ ਵੀ ਗੱਲ ਕੀਤੀ ਮਕਾਨ ਮਾਲਕਾਂ ਨਾਲ ਵੀ ਭਰਾਵਾ ਤੁਹਾਡੇ ਵੱਲੀ ਪੈਸੇ ਗਏ ਹੋਏ, ਇਹਨਾਂ ਨੂੰ ਜਗ੍ਹਾ ਦੇ ਦੇ, ਅੱਧੀ ਦੇ ਦੇ, ਚੱਲ ਸਾਰੀ ਨਹੀਂ ਦੇਣੀ। ਉਹ ਕਹਿੰਦੇ ਨਹੀਂ, ਅਸੀਂ ਕੁਛ ਨਹੀਂ ਦੇ ਸਕਦੇ। ਫਿਰ ਇਹਦੇ ਬੱਚੇ ਇੱਥੇ ਪੜ੍ਹਨ ਲੱਗ ਗਏ। ਇਹਦੀ ਬੇਟੀ ਤਾਨੀਆ ਇੰਨੀ ਹੁਸ਼ਿਆਰ ਆ ਬੱਚੀ, ਤੁਸੀਂ ਦੇਖੋ ਕਿਵੇਂ ਮੈਡਲ ਜਿੱਤਦੀ ਆ, ਫਸਟ ਕਲਾਸ ਫਸਟ ਪਾਸ ਹੁੰਦੀ ਆ। ਕੁਨਾਲ ਵੀ ਪੜ੍ਹਾਈ 'ਚ ਬਹੁਤ ਹੁਸ਼ਿਆਰ ਆ ਬੱਚਾ। ਮਤਲਬ ਇੰਨੀ ਲਾਈਫ ਦੇ ਵਿੱਚ ਟਰਬਲ ਆਉਣ ਦੇ ਬਾਵਜੂਦ ਵੀ ਬੱਚੇ ਸਟੱਡੀ ਦੇ ਵਿੱਚ ਦੁਬਾਰਾ ਫਿਰ ਉੱਠ ਕੇ ਖੜ੍ਹੇ ਹੋ ਗਏ। ਭੈਣ ਸੰਗੀਤਾ ਵੀ ਆਪਣੇ ਹੁਣ ਜਿੰਨਾ ਵੀ ਇਹ ਤੋਂ ਹੋ ਸਕਦਾ ਸਾਡੇ ਘਰ ਦੇ ਵਿੱਚ ਸੇਵਾ ਕਰਦੀ ਆ, ਸਾਡੇ ਨਾਲ ਸੁਪਨਿਆਂ ਦੇ ਘਰ ਵਿੱਚ ਸੇਵਾ ਕਰਾਉਂਦੀ ਆ ਭੈਣ। ਹੁਣ ਇਹਦਾ ਸਮਾਨ ਉੱਥੇ ਬਾਰਡਰ ਦੇ ਉੱਪਰ ਮੱਲਾਂ ਵਾਲੇ ਬੱਗੇ ਪਿੰਡ ਉੱਥੇ ਪਿਆ ਸੀ ਕਿਸੇ ਦੇ ਘਰੇ, ਉਹਨਾਂ ਨੇ ਆਪਦੇ ਕਿਸੇ ਰਿਸ਼ਤੇਦਾਰ ਦੇ ਘਰੇ ਰੱਖਤਾ ਸੀ ਸਮਾਨ। ਤੇ ਅੱਜ ਫਿਰ ਅਸੀਂ ਵੀਰੇ ਉਹਨਾਂ ਦੀ ਡਿਊਟੀ ਲਾਈ। ਹੁਣ ਭੈਣ ਕਹਿੰਦੀ ਸੀ ਮੇਰਾ ਸਮਾਨ ਉੱਥੇ ਪਿਆ ਖਰਾਬ ਹੋਈ ਜਾਂਦਾ, ਵੀ ਮੈਂ ਸਮਾਨ ਤਾਂ ਲੈ ਆਵਾਂ ਚੱਕ ਕੇ। ਤੀਜੇ ਦੇ ਘਰ 'ਚ ਪਿਆ ਸੀ ਕਿਸੇ ਦੇ। ਫਿਰ ਅਸੀਂ ਅਮੀਰ ਚੰਦ ਬਾਈ ਜੀ ਨਾਲ ਗੱਲ ਕੀਤੀ, ਅਮੀਰ ਚੰਦ ਬਜਾਜ, ਤੇ ਇਹਨਾਂ ਦੇ ਅੱਗੇ ਟੀਮ ਮੈਂਬਰ ਸਾਡੇ ਰੌਸ਼ਨ ਲਾਲ ਜੀ, ਜੰਗੀਰ ਸਿੰਘ ਜੀ, ਬਾਈ ਜੀ ਕੁਲਵਿੰਦਰ ਸਿੰਘ ਜੀ, ਸਰਜੀਤ ਸਿੰਘ ਜੀ ਤੇ ਇਹ ਵੀਰਾ ਗੋਰਾ ਵੀਰਾ, ਇਹ ਸਾਰਿਆਂ ਨੇ ਫਿਰ ਰਲ ਕੇ ਉਪਰਾਲਾ ਕੀਤਾ। ਅੱਜ ਸੰਗੀਤਾ ਭੈਣ ਨੂੰ ਅਸੀਂ ਇੱਥੋਂ ਬੱਸ ਚੜ੍ਹਾਤਾ ਸੀ, ਇਹ ਫਿਰੋਜ਼ਪੁਰ ਜਾ ਉਤਰੇ। ਉੱਥੋਂ ਫਿਰ ਇਹਨਾਂ ਨੇ ਗੱਡੀ ਲੈ ਕੇ ਆਹ ਸਾਰਾ ਸਮਾਨ ਅੱਜ ਚੱਕ ਕੇ ਲੈ ਕੇ ਆਂਦਾ ਉੱਥੋਂ ਭੈਣ ਦਾ। ਤੇ ਹੁਣ ਸਾਰਾ ਸਮਾਨ ਅਸੀਂ ਇੱਥੇ ਲਿਸਟ ਬਣਾ ਕੇ ਸੰਭਾਲ ਲਿਆ ਵਾ। ਜਦੋਂ ਹੀ ਭੈਣ ਨੂੰ ਕੋਈ ਨਾ ਕੋਈ, ਹਜੇ ਤਾਂ ਬੱਚੇ ਇੱਥੇ ਸਾਡੇ ਕੋਲ ਪੜ੍ਹਦੇ ਆ, ਅਸੀਂ ਤਾਂ ਉਮੀਦ ਕਰਦੇ ਹਾਂ ਵੀ ਬੱਚੇ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੇ ਹੋਣ, waheguru ਜੀ ਕਿਰਪਾ ਕਰਨ, ਬੱਚੇ ਹੋਣਹਾਰ ਵੀ ਆ। ਤੇ ਨਹੀਂ ਤਾਂ ਚਲੋ ਆਉਣ ਵਾਲੇ ਸਮੇਂ 'ਚ ਕਿਤੇ ਕੋਈ ਇੱਦਾਂ ਦਾ ਸਬੱਬ ਬਣਦਾ ਜਾਂ ਭੈਣ ਆਪਦੇ ਪਿੰਡ ਜਾਣਾ ਚਾਹੁੰਦੇ ਆ ਜਾਂ ਕਿਵੇਂ, ਜੋ ਵੀ ਕਰਮਾਂ 'ਚ ਹੋਊ, ਦਾਣਾ ਪਾਣੀ ਜਿੱਥੇ ਹੋਊ, ਜਿਵੇਂ ਹੋਊ, ਉਹਨੇ ਕਰ ਲੈਣਾ ਉੱਦਾਂ ਹੀ। ਤੇ ਇਹਨਾਂ ਦਾ ਸਮਾਨ ਹੁਣ ਜ਼ਰੂਰ ਅਸੀਂ ਇੱਥੇ ਸੇਫ ਕਰ ਲਿਆ ਵੀ ਸਮਾਨ ਸਾਂਭਿਆ ਗਿਆ ਵਾ, ਤੇ ਹੁਣ ਉੱਥੇ ਬੇਗਾਨੇ ਹੱਥੀਂ ਪਿਆ ਸੀ, ਹੁਣ ਇੱਥੇ ਆਪਣੇ ਸਾਡੇ ਨਿਗਰਾਨੀ ਹੇਠ ਆ ਗਿਆ ਸਮਾਨ।
ਐਦਾਂ ਵਾ ਭਾਈ, ਕਈ ਵਾਰੀ ਚੰਗੀ ਭਲੀ ਜ਼ਿੰਦਗੀ ਚੱਲਦੀ ਹੁੰਦੀ ਆ, ਘਰ ਦੇ ਵਿੱਚ ਬੱਚਿਆਂ ਨੂੰ ਹਰ ਸਹੂਲਤ ਦੇ ਰਹੇ ਸੀ ਸ਼ੰਕਰ ਗੁਪਤਾ ਜੀ। ਇਹ ਕੁਨਾਲ ਗੁਪਤਾ, ਤਾਨੀਆ ਗੁਪਤਾ, ਸੰਗੀਤਾ ਗੁਪਤਾ ਤਿੰਨੋਂ ਡਿਪੈਂਡੈਂਟ ਸੀ ਆਪਣੇ ਹਸਬੈਂਡ ਤੇ ਭੈਣ, ਤੇ ਬੱਚੇ ਤਾਂ ਪਿਓ ਤੇ ਡਿਪੈਂਡੈਂਟ ਸੀਗੇ ਹੀ। ਤੇ ਸ਼ੰਕਰ ਗੁਪਤਾ ਜੀ ਅਚਾਨਕ ਹੀ ਕਰੋਨਾ ਦੇ ਵਿੱਚ ਇੱਕ ਦਿਨ ਬੁਖਾਰ ਚੜ੍ਹਦਾ, ਦੂਏ ਦਿਨ ਪੂਰੇ ਹੋ ਜਾਂਦੇ। ਤੇ ਉਹ ਘਰ ਛੱਤ ਜਿਹੜੀ ਆਪਣੀ ਸੀ ਉਹ ਵੀ ਬੇਗਾਨੀ ਹੋ ਗਈ। ਜਿਹੜਾ ਉਹ ਮਹੱਲਾ ਜਿੱਥੇ ਵਿਆਹ ਕੇ ਆਈ ਸੀ, ਜਿੱਥੇ ਆ ਜਵਾਕ ਜੰਮੇ ਸੀ, ਜਿੱਥੇ ਲੋਹੜੀਆਂ ਮਨਾਈਆਂ ਸੀ, ਦੀਵਾਲੀਆਂ, ਜਿੱਥੇ ਰੱਖੜੀਆਂ ਬੰਨ੍ਹ ਕੇ ਰਿਸ਼ਤੇ ਪਾ ਲਏ ਸੀ ਆਂਢ ਗੁਆਂਢ ਦੇ, ਲੱਕੀ ਵੀਰਾ ਮੇਰਾ, ਇਹ ਮੇਰਾ ਫਲਾਨਾ ਭਰਾ, ਮੇਰੀ ਮਾਂ, ਇੱਕਦਮ ਹੀ ਸਭ ਬੇਗਾਨੇ ਹੋ ਗਏ। ਇੱਕਦਮ ਹੀ ਮੂੰਹ ਫੇਰ ਗਈ ਦੁਨੀਆ। ਐਸੀ ਘੁੰਮਣ ਘੇਰੀ ਚੱਲੀ, ਭੈਣ ਸੰਗੀਤਾ ਦੇ ਪੈਰੋਂ ਹੇਠਾਂ ਜ਼ਮੀਨ ਨਿਕਲ ਗਈ। ਤੇ ਉੱਤੋਂ ਅੱਜ ਦਾ ਇਨਸਾਨ ਇੰਨਾ ਜਲਾਦ ਬਣ ਗਿਆ, ਲਾਲਚੀ ਹੋ ਗਿਆ, ਰਾਤੋਂ ਰਾਤ ਘਰ ਗਾਇਬ ਕਰ ਦਿੰਦਾ, ਸਮਾਨ ਚੱਕ ਕੇ ਗਾਇਬ ਕਰ ਦਿੰਦਾ ਬੰਦੇ ਦਾ। ਭੈਣ ਭਰਾ ਵੀ ਸਾਥ ਛੱਡ ਜਾਂਦੇ ਆ। ਇਹਨਾਂ ਦੇ ਭਰਾ ਨੇ ਇਹਨੂੰ ਜ਼ਬਰਦਸਤੀ ਉੱਥੇ ਲੈ ਗਿਆ ਵਾਪਸ ਉਹਨਾਂ ਦੇ ਮਗਰ ਲੱਗ ਕੇ, ਮਕਾਨ ਮਾਲਕਾਂ ਦੇ। ਜੇ ਉਹ ਨਾ ਲੈ ਕੇ ਜਾਂਦਾ, ਜੇ ਇੱਥੇ ਬੈਠੀ ਰਹਿੰਦੀ, ਉਹ ਘਰ ਨਹੀਂ ਸੀ ਖਾਲੀ ਕਰਾ ਸਕਦਾ ਇਹ ਤੋਂ। ਘੱਟੋ ਘੱਟ ਕੋਈ ਸਮਝੌਤਾ ਹੁੰਦਾ, ਕਿਸੇ ਗੱਲ ਤੇ ਤਾਂ ਆਉਂਦਾ। ਜਦੋਂ ਉਹਨਾਂ ਨੇ ਇਹਦੇ ਜਾਣ ਤੋਂ ਬਾਅਦ ਸਮਾਨ ਚੱਕਿਆ ਘਰ ਦਾ ਸਾਰਾ, ਉਹਦੇ ਵਿੱਚੋਂ ਕਾਗਜ਼ ਪੱਤਰ ਸਾਰੇ ਗਾਇਬ ਕਰਤੇ ਉਹਨਾਂ ਨੇ। ਹੁਣ ਪਤਾ ਹੀ ਨਹੀਂ ਕੀ ਸੀਗਾ, ਬਿਆਨਾ ਸੀ, ਰਜਿਸਟਰੀ ਸੀ, ਕੀ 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 ਨਹੀਂ, ਇਹਦੇ ਕਾਗਜ਼ ਨਹੀਂ। ਮੰਨ ਲਓ ਹੁਣ ਅਸੀਂ ਬੋਰੀਆਂ ਭਰੀਆਂ ਕਾਗਜ਼ ਦੀਆਂ ਤੁਸੀਂ ਦੇਖ ਰਹੇ ਹੋ, ਫਾਈਲਾਂ ਹੀ ਫਾਈਲਾਂ ਪਈਆਂ। ਹੁਣ ਉਹ ਇੰਨੀਆਂ ਫਾਈਲਾਂ ਪਈਆਂ, ਐਲ I C the agent ਸੀ ਉਹ ਬਾਈ, P A C L company ਦਾ ਵੀ ਏਜੰਟ ਸੀ ਉਹ ਵੀਰ, ਜਿਹੜੇ ਲੋਨ ਕਰਾਉਂਦੇ ਆ। ਫਿਰ ਉਹ ਹੋਰ ਕਈ ਬੈਂਕਾਂ ਦਾ ਲੋਨ ਏਜੰਟ ਸੀ ਬਾਈ। ਮਤਲਬ ਸੰਘਰਸ਼ ਕਰ ਰਿਹਾ ਸੀ ਉਹ ਬੈਂਕਾਂ ਦੇ ਵਿੱਚ, ਕਿਵੇਂ ਨਾ ਕਿਵੇਂ ਮੈਡੀਏਟਰ ਬਣ ਕੇ ਕਿਸੇ ਨੂੰ ਲੋਨ ਕਰਾਉਣਾ, ਕਿਸੇ ਦੀ ਪਾਲਿਸੀ ਬਣਵਾਉਣੀ ਆ। ਤੇ ਉਹ ਸੰਘਰਸ਼ੀ ਬੰਦਾ ਅਚਾਨਕ ਹੀ ਤੁਰ ਗਿਆ। ਤੇ ਇੱਦਾਂ ਦਾ ਜਿਹੜਾ ਜੌਬ ਆਏ, ਜਿਹੜਾ ਮਤਲਬ ਫੀਲਡ ਆ, ਇਹਦੇ ਵਿੱਚ ਸਾਰਾ ਕੁਝ ਹਵਾ 'ਚ ਹੀ ਹੁੰਦਾ, ਚੱਲੀ ਜਾਂਦਾ ਤਾਂ ਸਭ ਕੁਝ ਹੀ ਚੱਲੀ ਜਾਂਦਾ। ਜਦੋਂ ਢੇਰੀ ਹੁੰਦਾ, ਇੱਕ ਇੱਟ ਡਿੱਗਦੀ ਆ, ਸਾਰੀਆਂ ਇੱਟਾਂ ਡਿੱਗ ਪੈਂਦੀਆਂ। ਆਪਾਂ ਆਪਣੇ ਬੇਸ ਤੇ, ਆਪਣੀ ਜ਼ਮੀਨ ਤੇ ਪੈਰ ਜ਼ਰੂਰ ਰੱਖੀਏ, ਆਪਣੇ ਆਸ-ਪਾਸ ਲੋਕਾਂ ਨਾਲ, ਚੰਗੇ ਲੋਕਾਂ ਨਾਲ ਵਰਤਾਰਾ ਰੱਖੀਏ। ਚੰਗੇ ਲੋਕਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਚੰਗੇ ਬਣੇ ਰਹੋ ਬਾਈ, ਦੁੱਖ 'ਚ ਤਾਂ ਜ਼ਰੂਰ ਬਣੋ। ਮੈਂ ਬੀ ਐਸ ਐਫ ਕਲੋਨੀ ਫਿਰੋਜ਼ਪੁਰ ਦੇ ਜਿੰਨੇ ਨਿਵਾ- ਨਿਵਾਸੀ ਸੀ, ਵਾਸੀ ਸੀ, ਅਸੀਂ ਉਹਨਾਂ ਤੋਂ ਬਹੁਤ ਹੀ ਯਾਨੀ ਕਿ ਡਿਸਪੁਆਇੰਟ ਹੋਏ ਹਾਂ। ਇੰਨੇ ਯਾਨੀ ਕਿ ਚਿਹਰੇ ਬਦਲ ਗਏ ਬਾਈ। ਜਿੱਦਣ ਛੱਡਣ ਆਏ ਸੀਗੇ ਉਦੋਂ ਉਹਨਾਂ ਦੀਆਂ ਗੱਲਾਂ ਹੋਰ ਸੀ, ਬਾਈ ਅਸੀਂ ਨਾਲ ਖੜੇ ਆ, ਮੇਰੀ ਭੈਣ ਆ, ਕੋਈ ਕਹੇ ਮੇਰੀ, ਮਤਲਬ ਪਿੰਡ ਉੱਥੋਂ ਦੇ ਸਰਪੰਚ ਸਾਹਿਬ ਨੇ, ਹੋਰਾਂ ਨੇ, ਸਾਰਿਆਂ ਨੇ ਬੜੇ ਵਾਅਦੇ ਦਾਅਵੇ ਕੀਤੇ। ਪਰ ਜਦੋਂ ਇਹਨੂੰ ਛੱਡ ਕੇ ਚਲੇ ਗਏ, ਦੂਜੀ ਵਾਰੀ ਮੁੜ ਕੇ ਮੂੰਹ ਨਹੀਂ ਭੌਂ ਕੇ ਦੇਖਿਆ ਉਹਨਾਂ ਨੇ।
ਗਈ ਵੀ ਉੱਥੇ ਭੈਣ, ਕਿਸੇ ਨੇ ਮੂੰਹੋਂ ਬੁਲਾ ਕੇ ਵੀ ਨਹੀਂ ਦੇਖਿਆ ਚੱਜ ਨਾਲ, ਕਿਸੇ ਨੇ ਇਹ ਵੀ ਨਹੀਂ ਕਿਹਾ ਵੀ ਆਇਆ ਸੰਗੀਤਾ ਰਹਿ ਪੈ ਇੱਕ ਅੱਧਾ ਦਿਨ। ਇਹ ਜਾਣਾ ਚਾਹੁੰਦੀ ਸੀ ਰਹਿਣਾ, ਇਹਦੀ ਬੱਚੀ ਦੇ ਪੇਪਰ ਉੱਥੇ ਹੋਣੇ ਸੀ। ਹੋਰ ਦੱਸੋ, ਸ- ਤਾਨੀਆਂ ਦੀ ਐਡਮਿਸ਼ਨ ਹੋਈ ਹੋਈ ਸੀ ਉੱਥੇ, ਪੰਜਵੀਂ ਦੇ ਬੋਰਡ ਦੇ ਪੇਪਰ ਸੀ, ਫੀਸ ਭਰੀ ਹੋਈ ਸੀ। ਉਹ ਟੀਚਰ ਦੇ ਘਰੇ ਰਹਿ ਕੇ ਕਰਕੇ ਆਈ ਹੈ। ਕਿੱਥੇ ਭੈਣਾਂ ਬਣੀਆਂ ਹੋਈਆਂ ਸੀ, ਭਰਾ ਬਣੇ ਹੋਏ ਸੀ, ਰੱਖੜੀਆਂ ਬੰਨ੍ਹਦੀ ਸੀ ਹਰ ਸਾਲ। ਚੌਦਾਂ ਪੰਦਰਾਂ ਸਾਲ ਹੋ ਗਏ ਸੀ ਉਸ ਮਹੱਲੇ 'ਚ ਰਹਿੰਦੇ ਨੂੰ। ਧੰਨਵਾਦ ਆ ਸਾਡੀ ਮੱਲਾਂ ਵਾਲੀ ਫਿਰੋਜ਼ਪੁਰ ਵਾਲੀ ਟੀਮ ਦਾ, ਜਿਨ੍ਹਾਂ ਨੇ ਅੱਜ ਇਸ ਸਾਡੀ ਸੰਗੀਤਾ ਭੈਣ ਦਾ ਉਹ ਸਮਾਨ ਜਿਹੜਾ ਨੇ ਕੱਲਾ ਕੱਲਾ ਮਿਹਨਤਾਂ ਕਰ ਕਰਕੇ ਕਿਸ਼ਤਾਂ ਦੇ ਉੱਤੇ ਲੋਨ ਲੈ ਲੈ ਕੇ ਕਿਵੇਂ ਕਿਵੇਂ ਕਰਕੇ ਬਣਾਇਆ ਸੀ, ਉਹ ਅੱਜ ਇਹਨੂੰ ਵਾਪਸ ਮਿਲ ਗਿਆ। ਇਹਨੂੰ ਉਹ ਸਮਾਨ ਨੂੰ ਦੇਖ ਕੇ ਘੱਟੋ ਘੱਟ ਸ਼ਾਂਤੀ ਮਿਲੀ। ਕੁਛ ਕਾਗਜ਼ ਪੱਤਰ, ਕੁਛ ਇਹਦੇ ਥੋੜ੍ਹੇ ਬਹੁਤੇ ਗਹਿਣੇ ਸੀ ਚਾਂਦੀ ਚੁੰਦੀ ਦੇ, ਉਹ ਸਾਰਾ ਕੁਛ ਅੱਜ ਇਹਨੂੰ ਮਿਲ ਗਿਆ। ਵਿੱਚੋਂ ਕੁਛ ਚੀਜ਼ਾਂ ਸਾਰੀਆਂ ਮਿਲ ਗਈਆਂ ਕਿ ਨਹੀਂ? ਜਿਹੜਾ ਉਹ ਚਾਂਦੀ ਦੇ ਗਹਿਣੇ ਤੂੰ ਕਹਿੰਦੀ ਉਹ ਮਿਲੇ ਨਹੀਂ? ਚਲੋ ਕੋਈ ਨਾ, ਕਹਿੰਦੇ ਜਿੱਥੇ ਗਿਆ ਬਾਣੀਆ ਉੱਥੇ ਗਿਆ ਬਾਜ਼ਾਰ। waheguru ਜੀ ਕਾ ਖਾਲਸਾ, waheguru ਜੀ।